ਮੁਹੱਬਤ ਦੇ ਬਾਰੇ ਕੀ ਸੋਚਦੇ ਹੋ? ਜਦੋਂ ਮੁਹੱਬਤ ਸ਼ਬਦ ਤੁਹਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ, ਅੱਜ ਦੀ ਯੂਥ ਜਾਂ ਪੁਰਾਣੇ ਸਮਿਆਂ ਦੇ ਵਿੱਚ ਕਹੀਏ ਤਾਂ ਆਪਾਂ ਮੁਹੱਬਤ ਨੂੰ ਦੋ ਪੱਖਾਂ ਤੋਂ ਵੇਖਿਆ ਗਿਆ। ਕੋਈ ਮੁਹੱਬਤ ਨੂੰ ਦਗਾ ਮੰਨਦਾ, ਕੋਈ ਮੁਹੱਬਤ ਨੂੰ ਵਿਸ਼ਵਾਸ ਮੰਨਦਾ। ਦੋ ਹੀ ਐਸਪੈਕਟ ਸਾਹਮਣੇ ਆਉਂਦੇ ਮੈਨੂੰ ਲੱਗਦਾ ਜਦੋਂ ਮੁਹੱਬਤ ਦੇ ਬਾਰੇ ਗੱਲ ਹੁੰਦੀ, ਆਮ ਤੌਰ ਤੇ ਕਿਹਾ ਜਾਂਦਾ ਕਿ ਤੁਹਾਡੀ ਨਜ਼ਰ 'ਚ ਮੁਹੱਬਤ ਕੀ ਹੈ? Thank you ਬਾਈ ਜੀ।
ਹਾਂ, ਬੜਾ ਨਾ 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 ਨਾ, ਬੋਰ ਨਹੀਂ।
ਤੁਸੀਂ ਬੋਰ ਤਾਂ ਨਹੀਂ ਹੋ ਰਹੇ?
ਮੈਂ ਇਹ ਸੋਚ ਰਿਹਾ ਕਿ ਇਹ ਸਵਾਲ ਪੁੱਛਿਆ ਬੜੀ ਵਾਰੀ ਹੈ, ਪਰ ਇਹਦੇ ਜਿਹੜਾ ਥੋੜ੍ਹਾ ਜਿਹਾ ਟਵਿਸਟ ਤੁਸੀਂ ਦਿੱਤਾ, ਉਹਨੇ ਇਹਨੂੰ ਸਾਰੀ ਦੀ ਡਿਮੈਂਸ਼ਨ ਚੇਂਜ ਕਰਤੀ ਹੈ। ਇੱਕ ਤਾਂ ਹੁੰਦਾ ਕਿ ਮੁਹੱਬਤ ਕੀ ਹੈ, ਇਹ ਤੁਸੀਂ ਦੱਸ ਸਕਦੇ ਆ। ਤੁਸੀਂ ਮੁਹੱਬਤ ਬਾਰੇ ਕੀ ਸੋਚਦੇ ਆ, ਇਹ ਹੋਰ ਸਵਾਲ ਹੈ। ਮੈਨੂੰ ਲੱਗਦਾ ਕਿ ਪਿਆਰ, thank you, ਰੌਣਕ ਹੈ। ਮੈਨੂੰ ਨਵਾਂ ਲਫ਼ਜ਼ ਅੱਜ ਲੱਗਿਆ ਮੁਹੱਬਤ ਦੇ ਲਈ। ਉਹ ਤੁਹਾਡੇ ਖਿਆਲਾਂ 'ਚ ਰੌਣਕ ਲਾਈ ਰੱਖਦੀ ਹੈ, ਉਹ ਚਾਹੇ ਕਿਸੇ ਵੀ ਤਰ੍ਹਾਂ ਦੀ ਹੋਵੇ। ਜਿੱਦਾਂ ਮੈਂ ਤੁਹਾਨੂੰ ਕਿਹਾ, ਹੁਣ ਉਦਾਸੀ 'ਚੋਂ ਵੀ ਮਿਲ ਜਾਂਦਾ ਸਕੂਨ। ਕਈ ਲੋਕ ਹੋ ਸਕਦਾ ਜਿੱਦਾਂ ਇਹ ਵੀ ਇੱਕ ਦੌਰ ਰਿਹਾ ਕਿ ਮਹਿਬੂਬ ਨੂੰ ਭੰਡਣ ਦਾ।
ਹਾਂਜੀ, ਬਹੁਤ ਉਹਦੇ ਤੇ ਬਕਾਇਦਾ ਬਹੁਤ ਗਾਇਆ ਤੇ ਲਿਖਿਆ ਗਿਆ।
ਇੱਕ ਗੀਤ ਹੈ ਮੇਰਾ, ਲੱਗਦਾ ਹਨੇਰਾ ਹੋਇਆ ਲੇਕਿਨ ਹੋਇਆ ਤੇ ਨਹੀਂ। ਜਿਵੇਂ ਹੁਣ ਇਸ ਵੇਲੇ ਆ, ਲੱਗਦਾ ਹਨੇਰਾ ਹੋਇਆ ਲੇਕਿਨ ਹੋਇਆ ਤੇ ਨਹੀਂ।
ਹਾਂਜੀ, ਹੋਇਆ ਤੇ ਨਹੀਂ
ਇਹ ਮੇਰੇ ਉਹ ਗੀਤ ਨੇ ਜਿਹੜੇ ਮੈਂ ਵੀ ਕਦੀ ਨਹੀਂ ਗਾਏ, ਮੈਂ ਲੱਭ ਲੈਂਦਾ ਜੇ ਹੋ ਗਿਆ ਤਾਂ।
ਜੀ।
ਮੈਂ ਖਿਆਲਾਂ ਨੂੰ ਫਿਕਰਾਂ ਵਿੱਚ ਪਰੋਇਆ ਤੇ ਨਹੀਂ। ਹਾਂ, ਸੋਚਾਂ ਕੀ ਕੀ ਲੋਚਾਂ ਕੀ ਕੀ ਮਿਲ ਗਿਆ ਏ, ਸੱਟਾਂ ਅਤੇ ਖਰੋਚਾਂ ਕੀ ਕੀ ਮਿਲ ਗਿਆ ਏ, ਨਫ਼ਰਤ ਵਾਲਾ ਬੀਜ ਅਜੇ ਪਰ ਬੋਇਆ ਤੇ ਨਹੀਂ। ਲੱਗਦਾ ਹਨੇਰਾ ਹੋਇਆ ਪਰ ਹੋਇਆ ਤੇ ਨਹੀਂ। ਹੁਣ ਠੀਕ ਆ, ਤੁਹਾਨੂੰ ਲੱਗਦਾ ਹੋਣਾ ਕਿਸੇ ਨੇ ਬੇਵਫਾਈ ਕੀਤੀ, ਕੋਈ ਤੁਹਾਨੂੰ ਛੱਡ ਕੇ ਚਲੇ ਗਿਆ, ਪਰ ਉਸ ਸ਼ਖਸ ਦੇ ਲਈ ਨਫ਼ਰਤ ਰੱਖਣਾ, ਜਾਂ ਤਾਂ ਫਿਰ ਤੁਹਾਨੂੰ ਕਦੀ ਉਹਨਾਂ ਮੁਹੱਬਤ ਸੀਗੀ ਹੀ ਨਹੀਂ, ਜਾਂ ਲੋੜ ਕਰਕੇ ਸੀ, ਜਾਂ ਜਿੱਦਾਂ ਹੁਣ ਕੰਟੈਂਪਰੇਰੀ ਐਰਾ ਦਾ ਜਿਹੜਾ ਇਸ਼ਕ ਆ ਜਾਂ ਮੁਹੱਬਤ ਆ, ਉਹ ਬਹੁਤ ਹੀ ਪੈਰਲਲ ਡਿਮੈਂਸ਼ਨ 'ਤੇ ਖੜ੍ਹਦਾ, ਐਗਜ਼ਿਸਟੈਂਸ ਦੀ ਸਟੇਬਿਲਿਟੀ 'ਤੇ ਖੜ੍ਹਦਾ। ਤੂੰ ਵੀ ਹੈਗਾ, ਮੈਂ ਵੀ ਹੈਗਾ। ਜਿਹੜਾ ਪੁਰਾਤਨ ਇਸ਼ਕ ਸੀਗਾ ਉਹਦੇ 'ਚ ਮੈਂ ਹੈ ਨਹੀਂ, ਤੂੰ ਹੀ ਤੂੰ ਆ। ਇਹ ਫਰਕ ਪਿਆ।
ਜੀ।
ਇਹ ਮਤਲਬ ਇੰਨੀ ਆਸਾਨੀ।
ਤੁਸੀਂ ਤਾਂ ਹੀ ਗਾਇਆ ਕਿ ਦਿਲਾ ਹਾਰ ਤੇ ਸਹੀ, ਆਪਾ ਵਾਰ ਤੇ ਸਹੀ, ਇੱਥੇ ਹਾਰਿਆਂ ਦੀ ਉੱਚੀ ਸ਼ਾਨ ਹੋਵੇ।
ਸਹੀ ਆਪਾ ਵਾਰ ਤੇ ਸਹੀ, ਇੱਥੇ ਹਾਰਿਆਂ ਦੀ ਉੱਚੀ ਸ਼ਾਨ ਹੋਵੇ। ਹਾਂ, ਐਸੀ ਆਸ਼ਕੀ ਕਰੀਂ ਸਰਤਾਜ ਸ਼ਾਇਰਾ, ਕੋਈ ਹੈਰਾਨ ਹੋਵੇ ਤੇ ਕੁਰਬਾਨ ਹੋਵੇ।
ਉਸ ਤੋਂ ਅੱਗੇ ਕੀ ਹੈ? ਸਰਤਾਜ ਸ਼ਾਇਰਾ ਕੁਰਬਾਨ।
ਹੁਣ ਮੈਂ ਫਿਰ ਤੁਹਾਨੂੰ ਕਹੂੰਗਾ, ਬੜੇ ਸਾਡੇ ਸਰਕਲ 'ਚ ਬੰਦੇ ਪਹਿਲਾਂ ਹੁੰਦੇ ਸੀ, ਇੱਕ ਡੈਕੇਡ ਪਹਿਲਾਂ, ਜਿਹਨੂੰ ਲੱਗਦਾ ਯਾਰ ਇਹ ਫੇਕ ਗੱਲਾਂ ਕਰਦਾ। ਹੁਣ ਉਹਨਾਂ ਨੂੰ ਲੱਗਦਾ ਕਿ ਨਹੀਂ ਯਾਰ, ਇਹ ਜੱਸ ਜੇ ਇਹੀ ਕਰੀ ਜਾਂਦਾ, ਇਹਦਾ ਮਤਲਬ ਇਹ ਇਦਾਂ ਦਾ ਹੀ ਆ।
ਆਪਾ ਗਵਾਉਣਾ ਤੁਸੀਂ ਮੰਨਦੇ ਹੋ ਸੈਕਰੀਫਾਈ ਮੁਹੱਬਤ ਹੈ?
ਇਸ ਤੋਂ ਪਹਿਲਾਂ ਮੇਰਾ ਵਰਡ ਇਹੀ ਸੀਗਾ ਰੌਣਕ ਤੋਂ ਪਹਿਲਾਂ, ਸੈਕਰੀਫਾਈਸ ਹੀ ਸੀ।
ਹਾਂਜੀ ਹਾਂਜੀ
ਆਪਣੇ ਆਪ ਨੂੰ ਐਲੀਮੀਨੇਟ ਕਰ ਦੇਣਾ, ਉਸ ਦੀ ਮਹਿਬੂਬ ਦੀ ਖੁਸ਼ੀ 'ਚ ਖੁਸ਼ ਹੋਣਾ, ਉਹਦੀ ਰਜ਼ਾ 'ਚ ਰਾਜ਼ੀ ਰਹਿਣਾ ਹੀ ਮਹਿਬੂਬ ਦੀ, ਮਤਲਬ ਬੇਸਿਕਲੀ ਜਿਹੜੀਆਂ ਤੁਸੀਂ ਹੁਣ ਤੱਕ ਦੀਆਂ ਐਗਜ਼ਾਮਪਲ ਪੜ੍ਹਦੇ ਆ ਮੁਹੱਬਤ ਦੀਆਂ, ਉਹ ਇਹੀ ਨੇ, ਹਨਾ।
ਬਿਲਕੁਲ ਠੀਕ ਹੈ।
ਚਾਹੇ ਗੁਰਬਾਣੀ 'ਚ ਦੇਖ ਲਿਓ, ਚਾਹੇ ਤਸੱਵੁਫ ਸੂਫੀਜ਼ਮ 'ਚ ਦੇਖ ਲਿਓ, ਬਾਕੀ ਜਿਹੜਾ ਵੀ ਲਿਟਰੇਚਰ ਤੁਸੀਂ ਪੜ੍ਹਦੇ ਹੋ ਉੱਥੇ ਦੇਖ ਲਿਓ। ਹਾਂਜੀ, ਪਲੀਜ਼।
ਤੇ ਦੋਸਤੀ ਦੀ ਤੁਹਾਡੇ ਮੁਤਾਬਕ ਕੀ ਪਰਿਭਾਸ਼ਾ ਹੈ?
ਦੋਸਤੀ ਨੂੰ ਮੈਂ ਇੰਨਾ ਬਿਆਨ ਨਹੀਂ ਕਰ ਸਕਦਾ ਕਿਉਂਕਿ ਮੈਂ ਜੈਨੂਅਨਲੀ ਦੋਸਤੀ ਨੂੰ ਕਦੀ ਇੰਨਾ ਪ੍ਰੋਫਾਊਂਡਲੀ ਮਾਣਿਆ ਨਹੀਂ। ਮੈਂ ਬੜਾ ਸੱਚ ਬੋਲ ਰਿਹਾ ਇਹ, ਹਾਲਾਂਕਿ ਇਹ ਬੜੀ ਬਲੰਟ ਹਾਂ, ਇਹ ਬੜਾ ਬਲੰਟ ਸਟੇਟਮੈਂਟ ਆ।
ਮੁਹੱਬਤ ਤਾਂ ਤੁਸੀਂ ਬੜੀ ਬਾਖੂਬੀ ਮਾਣੀ ਹੈ।
ਮੈਨੂੰ ਕਦੀ ਵੀ ਦੋਸਤੀ ਨੂੰ ਐਕਸਪਲੇਨ ਕਰਨਾ ਨਹੀਂ ਆ ਸਕਦਾ। ਮੈਨੂੰ ਸਿਰਫ ਜੇ ਇੱਕ ਅੱਧਾ ਸੈਂਟੈਂਸ ਬੋਲਣਾ ਹੋਵੇ, ਕਿਤੇ ਨਾ ਕਿਤੇ ਲਿਖਿਆ ਜ਼ਰੂਰ ਹੋਊਗਾ। ਹਾਂ, ਉਹ ਮੈਨੂੰ ਹੁਣ ਐਗਜ਼ਾਮਪਲ ਵੀ ਯਾਦ ਨਹੀਂ ਆਉਣੀ। ਹਾਂ, ਰੀਸੈਂਟ ਹੀ ਹੈ, ਮੈਂ ਲੱਭਦਾ।
ਇਹ ਫੋਨ ਤੁਹਾਡਾ ਸਾਰਾ ਕੁਝ ਹੈ ਮੈਨੂੰ ਲੱਗਦਾ।
ਇਹ ਹੀ ਹੈ ਜੀ ਸਾਰਾ ਕੁਝ ਮੇਰਾ ਤਾਂ 100%, ਕਿਉਂਕਿ ਹੁਣ ਉਹ ਕੀ ਕਹਿੰਦੇ ਆ, ਉਹ ਬਹੁਤ ਵੱਧ ਗਈਆਂ ਨੇ। ਮੈਂ ਵੈਸੇ ਹੀ ਇੱਕ ਪੰਨਾ ਜਿਹਾ ਕੱਢਦਾ, ਉਹਦੇ ਅੱਗੇ ਪਿੱਛੇ ਚੱਲ ਦਊਂਗਾ ਤੇ ਉਹ ਸ਼ੇਰ ਆ ਜਾਣਾ। ਇਹ ਮੈਂ ਤੁਹਾਨੂੰ ਤਾਂ, ਅਦਰਵਾਈਜ਼ ਮੈਂ ਇੱਕ ਬੜੀ ਪੋਲਾਈਟ ਤੇ ਬੜੀ ਹੀ ਸਫਿਸਟੀਕੇਟਡ ਤੇ ਬੜੀ ਕਲੀਅਰ ਜਿਹੀ ਸਟੇਟਮੈਂਟ ਇੱਥੇ ਦੇ ਸਕਦਾ, ਪਰ ਮੇਰੀ ਉਹ ਆਪਣੇ ਆਪ ਨਾਲ ਨਾ ਉਹ ਹੋ ਜਾਣੀ ਆ।
ਜੀ। ਮੈਂ ਸਮਝ ਗਿਆ,
ਮੈਂ ਸ਼ਾਇਰੀ ਤਾਂ ਪੜ੍ਹ ਰਿਹਾ ਕਿਉਂਕਿ ਇਹ ਮੇਰੇ ਸਬਕੌਂਸ਼ੀਅਸ 'ਚੋਂ ਆਈ ਹੈ, ਇਹਦਾ ਮਤਲਬ ਕਿ ਮੈਂ ਇਦਾਂ ਦਾ ਹੋਣਾ, ਹਨਾ, ਜਿਹੜਾ ਕਿ ਮੈਨੂੰ ਵੀ ਨਹੀਂ ਪਤਾ।
ਇਦਾਂ ਦਾ ਹੋਣਾ।
ਸੌਰੀ, ਮੈਂ ਤੁਹਾਡਾ ਟਾਈਮ ਲੈ ਰਿਹਾ ਥੋੜ੍ਹਾ ਜਿਹਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਟਾਈਮ ਦੇ ਰਹੇ ਹੋ, ਤੁਹਾਡੀ ਮਿਹਰਬਾਨੀ।
ਹਾਂ, ਹੁਣ ਲੱਭ ਗਿਆ, ਸੌਰੀ, ਇਹਦੇ 'ਚ ਥੋੜ੍ਹਾ ਜਿਹਾ ਟਾਈਮ ਲੱਗਿਆ ਤੇ ਮੈਂ ਡੇਟ ਵੀ ਨਹੀਂ ਲਿਖੀ, ਬਟ ਰੀਸੈਂਟ ਹੀ ਹੈ। ਸ਼ੇਰ ਤੋਂ ਸ਼ੁਰੂ ਕਰਦਾ ਮੈਂ।
ਜੀ।
ਕਰੀਬੀ ਦੋਸਤਾਂ ਨੂੰ ਦੋਸ਼ ਦੇਣਾ ਵੀ ਮੁਹੱਬਤ ਹੈ।
ਕਰੀਬੀ ਦੋਸਤਾਂ ਨੂੰ ਦੋਸ਼ ਦੇਣਾ ਵੀ ਮੁਹੱਬਤ ਹੈ।
ਇਹ ਖਾਲਸ ਹੈ ਤੇ ਖਰਮੀ ਹੈ, ਇਹਦੀ ਇਸੇ 'ਚ ਫੱਬਤ ਹੈ। ਮੈਂ ਪਹਿਲੀ ਵਾਰੀ ਸ਼ੇਰ ਪੜ੍ਹ ਰਿਹਾ ਜ਼ਿੰਦਗੀ 'ਚ, ਕਿਤੇ ਗਾਇਆ ਵੀ ਨਹੀਂ ਹੈ, ਮੈਂ ਬਸ ਗਾਣਾ ਪੜ੍ਹ ਦਿੰਦਾ।
ਅੱਛਾ, ਹਾਂ,
ਬਿਨਾਂ ਠੋਕਰ ਤੋਂ ਹੀ ਜੇ ਸਮਝ ਆ ਜਾਵੇ ਤਾਂ ਬਿਹਤਰ ਹੈ, ਬਿਨਾਂ ਭਟਕਣ ਤੋਂ ਕੋਈ ਲੀਹੇ ਪਾ ਜਾਵੇ ਤਾਂ ਬਿਹਤਰ ਹੈ। ਕਰੀਬੀ ਦੋਸਤਾਂ ਨੂੰ ਦੋਸ਼ ਦੇਣਾ ਵੀ ਮੁਹੱਬਤ ਹੈ। ਇਹ ਖਾਲਿਸ ਹੈ ਤੇ ਖਰਵੀਂ ਹੈ, ਇਹਦੀ ਏਸੇ 'ਚ ਫੱਬਤ ਹੈ। ਅਵੱਲੀਆਂ ਆਦਤਾਂ ਵਿੱਚੋਂ ਕੋਈ ਅਪਣੱਤ ਨੂੰ ਦੇਖੇ, ਕੋਸ਼ਿਸ਼ ਕੋਸ਼ਿਸ਼ਾਂ ਕਰਕੇ ਵੀ ਭਾ ਜਾਵੇ ਤਾਂ ਬਿਹਤਰ ਹੈ। ਬਿਨਾਂ ਠੋਕਰ ਤੋਂ ਹੀ ਜੇ ਸਮਝ ਆ ਜਾਵੇ ਤਾਂ ਬਿਹਤਰ ਹੈ। ਵੈਸੇ ਇਹਦੇ ਸੱਤ ਸ਼ੇਰ ਨੇ, ਮੈਂ ਬਾਕੀ ਫਿਰ ਕਦੀ ਸੁਣਾਉਂਗਾ। ਸੋ ਤੁਸੀਂ ਹੁਣ ਦੋਸਤੀ ਪੁੱਛੀ ਹੈ ਮੇਰੇ ਖਿਆਲ 'ਚ, ਤੇ ਮੈਂ ਇਹੀ ਕਹਿਣਾ ਕਿ ਉਹ ਥਾਂ ਆ ਜਿੱਥੇ ਠੋਕ ਕੇ ਤੁਸੀਂ ਕਹੋ ਵੀ ਤੂੰ ਚਾਹੇ ਵਟਐਵਰ, ਜਿੱਦਾਂ ਤੁਹਾਡਾ ਇੱਕ ਡਿਮੀਨਰ ਹੁੰਦਾ, ਕਰਨਾ ਪੈਣਾ, ਜਾਂ ਤੂੰ ਆਹ ਗਲਤ ਕੀਤਾ, ਫਲਾਨਾ ਕੀਤਾ।
ਵੀ ਇਹ ਤੈਨੂੰ ਕਰਨਾ ਪੈਣਾ ਭਾਈ।
ਜਿੱਥੇ ਤੁਸੀਂ ਠੋਕ ਕੇ ਕੁਝ ਵੀ ਕਹਿ ਸਕਦੇ ਹੋ, ਖੁੱਲ੍ਹਾ ਸਪੇਸ ਹੋਵੇ।
ਖੁੱਲ੍ਹਾ ਸਪੇਸ ਹੋਵੇ ਜਿੱਥੇ। ਕ੍ਰਿਟਿਸਿਜ਼ਮ ਦਾ ਵੀ, ਅਪਣੱਤ ਦਾ।
ਕ੍ਰਿਟਿਸਿਜ਼ਮ ਦਾ ਵੀ, ਅਪਣੱਤ ਦਾ ਵੀ। ਹਾਂ, ਜੱਫੀ ਪਾ ਕੇ ਢਾਹਣ ਦਾ ਵੀ ਹੋਵੇ, ਧੱਕਾ ਦੇਣ ਦਾ ਵੀ ਹੋਵੇ, ਬਾਂਹ ਫੜਨ ਦਾ ਵੀ ਹੋਵੇ। ਮੇਰੇ ਖਿਆਲ ਇਹ ਦੋਸਤੀ ਹੈ।